ਨਹੀਂ ਕੋਈ ਵੀ ਹੈ ਨਹੀਂ।
ਹਾਂ, ਉੱਪਰ ਕੋਈ ਨਹੀਂ, ਜਿਵੇਂ ਮਾਰ ਜੀ ਕਿਸੇ ਦੀ ਚੀਟੀ ਜਾਂਦਾ।
ਉਹ ਨਹੀਂ ਕੋਈ ਚੱਕਰ, ਕਿਉਂਕਿ ਜਾਨਵਰ ਨੂੰ ਆਦਤ ਵੀ ਬਣ ਜਾਂਦੀ ਹੈ।
ਕੋਈ ਚੱਕਰ ਨਹੀਂ। ਹੁਣ ਇਹੀ ਹੁੰਦਾ, ਜਿਵੇਂ ਤੁਸੀਂ ਹੋ ਗਰੇਵਾਲੋਂ, ਤੁਸੀਂ ਤੁਸੀਂ ਗਰੇਵਾਲਾਂ ਦੇ ਵਿਆਹ ਨਹੀਂ ਕਰਾ ਸਕਦੇ ਕਿਉਂਕਿ ਤੁਹਾਡੀ ਬਲੱਡ ਲਾਈਨ ਆ, ਇਨਬਰੀਡ ਹੋ ਜਾਣਾ।
ਹੂੰ
ਤੇ ਉਹ ਇਹ ਗੋਤਾਂ ਦਾ ਹੋਰ ਕੋਈ ਕੰਮ ਨਹੀਂ ਹੁੰਦਾ, ਇਹ ਬਲੱਡ ਲਾਈਨ ਹੀ ਹੁੰਦੀ ਆ। ਇਹਦੀ ਮਾਂ ਲੈਜੈਂਡ ਲੈਜੈਂਡ ਆਪਣੇ ਕੋਲ ਆ ਤੇ ਉਹ ਉਹਨੇ ਸਾਡੇ ਕੋਲ ਇਹੀ ਸੂਆ ਦਿੱਤਾ ਹੈ। ਉਹ ਵੀਹ ਸਾਲਾਂ ਦੀ ਘੋੜੀ ਆ ਤੇ ਜੇ ਕਿਤੇ ਉਹ ਪੰਜਾਬ ਸ਼ਿੰਗਾਰ ਤੋਂ ਸੂਪੀ, ਉਹ ਇਤਿਹਾਸ ਬਣਾ ਦੇਗੀ।
ਹਾਂਜੀ
ਹੁਣ ਆਈ ਆ ਹੀਟ ਤੇ ਉਹ, ਤੇ ਉਹਨੇ ਇੱਕੇ ਬੱਚਾ ਦਿੱਤਾ ਹੈ ਸਾਡੇ ਕੋਲ ਆ ਕੇ। ਵੀਹ ਸਾਲ ਦੀ ਆ ਉਹ ਘੋੜੀ।
ਅੱਛਾ ਜੀ।
ਹਾਂ, ਜੇ ਕਿਤੇ ਉਹਨੇ ਦੇ ਤੇ ਨਾ ਪੰਜਾਬ ਸ਼ਿੰਗਾਰ ਤੋਂ ਦੋ ਬੱਚੇ, ਬੰਦੇ ਐਂ ਕਹਿੰਦੇ ਨੇ ਵੀ ਇਹਦੇ ਪੇਟ ਤੋਂ ਸਾਨੂੰ ਪੰਜਾਬ ਸ਼ਿੰਗਾਰ ਦਾ ਬੱਚਾ ਕੱਢ ਕੇ ਦੇ ਦਿਓ, ਕਰੋੜ ਰੁਪਈਆ ਇਸ ਤੋਂ ਪਹਿਲਾਂ ਲੈ ਲਓ।
ਹਾਂਜੀ
ਇਹਦੀ ਮਾਂ ਇੰਨੀ ਲੈ ਜਾਂਦਾ, ਨਹੀਂ ਤਾਂ ਉਹ ਦੇ ਲੋ ਦੋ ਸਾਲ ਖਾ ਲਓ, ਵੀਹ ਸਾਲਾਂ ਦੀ ਘੋੜੀ ਅਸੀਂ ਵੇਚ ਵੀ ਦਿੰਦੇ ਉਹਨੂੰ, ਬਹੁਤ ਮਹਿੰਗੀ ਵਿਕਦੀ ਸੀ, ਪਰ ਅਸੀਂ ਵੇਚੀ ਨਹੀਂ। ਸਾਨੂੰ ਇਹ ਸੀ ਪੰਜਾਬ ਸ਼ਿੰਗਾਰ ਤੋਂ। ਹੁਣ ਜੇ ਦਿਨ ਇਹ ਬੱਚਾ ਪੰਜਾਬ ਸ਼ਿੰਗਾਰ ਤੋਂ ਦਊਗੀ, ਕਿਉਂਕਿ ਇਹ ਵੀ ਮੇਰੇ ਹੱਥਾਂ 'ਚ ਪੈਦਾ ਹੋਈ ਆ, ਇਹਦੀ ਮਾਂ ਮੈਂ ਹੱਥਾਂ 'ਚ ਪੈਦਾ ਕਰੀ ਆ ਇਹ। ਇਹ ਹੁਣ ਵੱਡੀ ਹੋ ਗਈ, ਹੁਣ ਤਕਰੀਬਨ ਮਿਲਣ ਨੂੰ ਤਿਆਰ ਆ। ਹੁਣ ਪੰਜਾਬ ਸ਼ਿੰਗਾਰ ਜਦੋਂ ਇਹਨੂੰ ਇਹ ਤੇ ਬਰੀਡ ਹੋਊਗਾ, ਜਿਹੜਾ ਇਹਦਾ ਗਾਹਾਂ ਬੱਚਾ ਪੈਦਾ ਹੋਣਾ, ਬਸ ਉਹ ਉਦੋਂ ਗਾਹਾਂ ਕੁਛ ਨਹੀਂ।